ਮੈਂ ਡਾਕਟਰ ਤੇਰਾ ਕੌਰ ਲੈ ਕੇ ਹਾਜ਼ਰ ਹਾਂ ਜੋਤਿਸ਼ ਦਾ ਉਹ ਵਿਸ਼ਾ ਜੋ ਪੂਰੇ YouTube channel ਤੇ ਤੁਹਾਨੂੰ ਦੇਖਣ ਨੂੰ ਨਹੀਂ ਮਿਲੇਗਾ। ਗੌਰ ਕਰਨਾ, ਸਾਡੀ ਹਰੇਕ ਦੀ ਜਨਮ ਕੁੰਡਲੀ ਵਿੱਚ ਦੋ ਚੀਜ਼ਾਂ ਦੇਖਣੀਆਂ ਬਹੁਤ ਅਹਿਮ ਹੁੰਦੀਆਂ ਹਨ। ਇੱਕ ਹੁੰਦਾ ਹੈ ਬਾਧਕ ਗ੍ਰਹਿ, ਖਲਨਾਇਕ ਜਿਸ ਨੂੰ ਕਹਿ ਸਕਦੇ ਹਾਂ, ਜਾਂ ਤੁਹਾਡਾ ਦੁਸ਼ਮਣ ਗ੍ਰਹਿ, ਉਸ ਬਾਰੇ ਮੈਂ ਦੋ ਵੀਡੀਓ ਬਣਾ ਚੁੱਕੀ ਹਾਂ। ਇੱਕ ਹੁੰਦਾ ਹੈ ਇਸ਼ਟ ਦੇਵਤਾ। ਦੇਖੋ ਨਾ ਤੁਸੀਂ, ਬੜੀ ਸੌਖੀ ਗੱਲ ਹੈ, ਜੇ ਤੁਹਾਡਾ ਇਸ਼ਟ ਦੇਵਤਾ ਸਟਰੋਂਗ ਹੈ, ਤੁਸੀਂ ਉਹਨੂੰ ਸਟਰੋਂਗ ਕਰਨਾ ਕਿੱਦਾਂ? ਛੋਟੇ ਛੋਟੇ ਉਪਾਅ ਕਰਕੇ ਖੁਸ਼ ਕਰਨਾ ਆਪਣੇ ਦੇਵਤਾ ਨੂੰ, ਤਾਂ ਕਿ ਜਿਹੜਾ ਤੁਹਾਡਾ ਕੁੰਡਲੀ ਵਿੱਚ ਛੁਪਿਆ ਹੋਇਆ ਬਾਧਕ ਗ੍ਰਹਿ ਆ, ਉਹ ਤੁਹਾਡਾ ਨੁਕਸਾਨ ਨਾ ਕਰ ਸਕੇ, ਤੁਹਾਡਾ ਵਾਲ ਵੀ ਵਿੰਗਾ ਨਾ ਕਰ ਸਕੇ। ਸੌਖੀ ਜਿਹੀ ਗੱਲ ਮੈਂ ਦੱਸਾਂਗੀ, ਰਾਸ਼ੀਆਂ ਦੇ ਅਨੁਸਾਰ ਮੇਖ ਤੋਂ ਲੈ ਕੇ ਪਹਿਲੀਆਂ ਛੇ ਰਾਸ਼ੀਆਂ ਕੰਨਿਆ ਤੱਕ ਮੈਂ ਦੱਸਾਂਗੀ ਕਿ ਤੁਹਾਡੀ ਰਾਸ਼ੀ ਦਾ ਇਸ਼ਟ ਦੇਵਤਾ ਕਿਹੜਾ ਆ, ਤੁਸੀਂ ਉਹਨੂੰ ਖੁਸ਼ ਕਿੱਦਾਂ ਕਰਨਾ ਆ, ਤੇ ਉਹ ਇੱਕ ਮੈਂ ਬੀਜ ਮੰਤਰ ਨਾਲ ਦੱਸ ਦੂੰਗੀ। ਕਰਨਾ ਤੁਸੀਂ ਆ ਬਈ, ਮੇਰੇ ਤੇ ਵਿਸ਼ਵਾਸ ਕਰੋ, ਯਕੀਨ ਕਰੋ, ਠੀਕ ਹੈ। ਮੇਖ ਰਾਸ਼ੀ ਦੀ ਗੱਲ ਕਰਦੀ ਹਾਂ। ਪਹਿਲੀ ਰਾਸ਼ੀ ਹੈ ਮੇਖ। ਤੁਹਾਡਾ ਇਸ਼ਟ ਦੇਵਤਾ ਹੁੰਦਾ ਸ਼ਿਵ ਜੀ। ਤੁਸੀਂ ਕੀ ਕਰਨਾ, ਬੈਲ ਨੂੰ, ਜਿਹੜਾ ਬਲਦ ਆ ਨਾ, ਉਹਨੂੰ ਹਰਾ ਚਾਰਾ ਪਾਉਣ ਦੀ ਆਦਤ ਪਾ ਲਓ। ਤੁਸੀਂ ਸੋਮਵਾਰ ਦਾ ਵਰਤ ਵੀ ਵਿੱਚ ਵਿਚਾਲੇ ਰੱਖ ਲਿਆ ਕਰੋ ਕਦੀ ਕਦਾਈ, ਉੱਦਾਂ ਵੀ ਸਿਹਤ ਲਈ ਠੀਕ ਹੁੰਦਾ ਹੈ। ਇੱਕ ਬੀਜ ਮੰਤਰ ਦਾ ਜਾਪ ਮੈਂ ਦੱਸਣਾ ਹੈ ਹਰੇਕ ਰਾਸ਼ੀ ਵਾਲਿਆਂ ਨੂੰ, ਤਾਂ ਕਿ ਤੁਹਾਡਾ ਇਸ਼ਟ ਦੇਵਤਾ ਸਟਰੋਂਗ ਹੋ ਸਕੇ, ਖੁਸ਼ ਹੋ ਸਕੇ, ਕਿਉਂਕਿ ਦੇਵਤੇ ਪਿਆਰ ਦੇ ਭੁੱਖੇ ਹੁੰਦੇ ਆ। ਤੁਸੀਂ ਗੱਲ ਕਰਨੀ ਹੈ ਓਮ ਨਮः ਸ਼ਿਵਾਏ। ਦੂਜੀ ਰਾਸ਼ੀ ਹੈ ਬ੍ਰਿਖ। ਬ੍ਰਿਖ ਰਾਸ਼ੀ ਦਾ ਇਸ਼ਟ ਦੇਵਤਾ ਹੈ ਲక్ష్ਮੀ, ਲక్ష్ਮੀ ਮਾਤਾ ਆ ਸਾਡੀ। ਤੁਸੀਂ ਕੀ ਕਰਨਾ ਹੈ, ਸ਼ੁੱਕਰਵਾਰ ਦੇ ਸ਼ੁੱਕਰਵਾਰ ਮਿੱਠਾ ਦਾਨ ਦੇ ਦਿਆ ਕਰੋ, ਕਿਸੇ ਵੀ ਰੂਪ ਵਿੱਚ ਮਿੱਠਾ। ਨਾਲ ਤੁਸੀਂ ਓਮ ਸ਼੍ਰੀ ਮਹਾਲਕਸ਼ਮੀ ਨਮः ਦਾ ਜਾਪ ਕਰਨਾ। ਮੰਤਰ ਦੀ ਸ਼ੁੱਧਤਾ ਜ਼ਰੂਰੀ ਹੈ, ਉਚਾਰਨ ਸ਼ੁੱਧ ਹੋਣਾ ਚਾਹੀਦਾ। ਤੀਜੀ ਰਾਸ਼ੀ ਹੈ ਮਿਥੁਨ। ਮਿਥੁਨ ਰਾਸ਼ੀ ਦਾ ਇਸ਼ਟ ਦੇਵਤਾ ਹੈ ਵਿਸ਼ਨੂੰ ਭਗਵਾਨ। ਤੁਸੀਂ ਕੀ ਕਰਨਾ ਹੈ, ਵੀਰਵਾਰ ਨੂੰ ਪੀਲੀ ਦਾਲ ਦੇਣ ਦਾ ਇੱਕ ਰੂਟੀਨ ਬਣਾ ਲੈਣੀ ਆਪਣੀ, ਇਹਨੂੰ ਜੀਵਨ 'ਚ ਸ਼ੁਮਾਰ ਕਰ ਲਓ, ਇੱਕ ਆਦਤ ਬਣਾ ਲਓ। ਕਿੰਨਾ ਸੌਖਾ ਹੈ, ਵੀਰਵਾਰ ਨੂੰ ਪੀਲੇ ਦਾਨ ਦਿੱਤਾ ਦਾਲ ਦਾ। ਤੁਸੀਂ ਪਾਠ ਕਰਨਾ ਹੈ ਓਮ ਵਾਸੁਦੇਵਾਏ ਨਮः। ਲਓ, ਤਿੰਨ ਲਫ਼ਜ਼ਾਂ ਦਾ ਇੱਕ ਮੰਤਰ ਨਹੀਂ ਪੜ੍ਹ ਸਕਦੇ, ਇਸ ਬੀਜ ਮੰਤਰ ਨਾਲ ਜੇ ਜੀਵਨ ਸਾਰ ਹੋ ਗਿਆ ਤਾਂ ਗੱਲ ਹੀ ਕੀ ਹੈ। ਚੌਥੀ ਰਾਸ਼ੀ ਹੈ ਕਰਕ। ਕਰਕ ਰਾਸ਼ੀ ਵਾਲਿਆਂ ਦਾ ਇਸ਼ਟ ਦੇਵਤਾ ਹੁੰਦਾ ਹੈ ਦੁਰਗਾ ਮਾਤਾ। ਮੰਗਲਵਾਰ ਦਾ ਦਿਨ ਹੈ ਮਾਤਾ ਦਾ। ਤੁਸੀਂ ਮੰਗਲਵਾਰ ਨੂੰ ਦੁਰਗਾ ਮਾਤਾ ਨੂੰ ਲਾਲ ਚੁੰਨੀ ਚੜ੍ਹਾ ਦਿਆ ਕਰੋ। ਆਪਣੀ ਜੇਬ ਦੇ ਹਿਸਾਬ ਨਾਲ ਚੁੰਨੀ ਵਧੀਆ ਲੈ ਲਓਗੇ ਤਾਂ ਜ਼ਿਆਦਾ ਵਧੀਆ। ਨਾਲ ਬੀਜ ਮੰਤਰ ਕਿਹੜਾ ਮਾਤਾ ਦਾ? ਓਮ ਦੁਮ ਦੁਰਗਾਏ ਨਮः। ਇਹਦਾ ਜਾਪ ਕਰੀ ਜਾਣਾ ਤੁਰਦੇ ਫਿਰਦੇ, ਹਰ ਰੋਜ਼ ਕਰਿਆ ਕਰੋ। ਜਿਹੜੇ ਬੀਜ ਮੰਤਰ ਦਾ ਜਾਪ ਦੱਸਦੀ ਹਾਂ, ਉਹ ਤਾਂ ਹਰ ਰੋਜ਼ ਕਰਨਾ ਬਹੁਤ ਫਾਇਦੇਮੰਦ ਆ। ਸਾਡਾ ਅੱਗਾ ਸਵਾਰ ਹੋ ਜਾਣਾ, ਸਾਡੀਆਂ ਸਮੱਸਿਆਵਾਂ ਦਾ ਹੱਲ ਹੋ ਜਾਊਗਾ। ਸੋ ਪੰਜਵੀਂ ਰਾਸ਼ੀ ਹੁੰਦੀ ਹੈ ਸਿੰਘ। ਸਿੰਘ ਰਾਸ਼ੀ ਦਾ ਇਸ਼ਟ ਦੇਵਤਾ ਹੁੰਦਾ ਹੈ ਸੂਰਜ ਦੇਵ। ਸੂਰਜ ਬਗੈਰ ਤਾਂ ਧਰਤੀ ਤੇ ਰੌਣਕ ਹੀ ਨਹੀਂ ਹੈ, ਜੀਵਨ ਹੀ ਨਹੀਂ ਹੈ। ਸੋ ਸੂਰਜ ਦੇਵ ਨੂੰ ਖੁਸ਼ ਕਰਨਾ, ਤੁਸੀਂ ਕੀ ਕਰੋਗੇ, ਐਤਵਾਰ ਨੂੰ ਗੁੜ ਦਾ ਦਾਨ ਦੇਣਾ ਹੈ।
ਗਾਂ ਨੂੰ ਹਰਾ ਚਾਰਾ ਪਾ ਦਿਆ ਕਰੋ। ਕਿਸੇ ਵੀ ਦਿਨ ਪਾ ਸਕਦੇ ਹੋ ਹਰਾ ਚਾਰਾ, ਪਰ ਗੁੜ ਐਤਵਾਰ ਨੂੰ ਹੀ ਦੇਣਾ ਤੁਸੀਂ। ਓਮ ਘ੍ਰਿਣੀ ਸੁਰਿਆਏ ਨਮः ਦਾ ਜਾਪ ਕਰਨਾ। ਸ਼ਬਦਾਂ ਦੀ ਸ਼ੁੱਧਤਾ ਕਾਇਮ ਦਾਇਮ ਰਹਿਣੀ ਚਾਹੀਦੀ ਹੈ। ਛੇਵੀਂ ਰਾਸ਼ੀ ਹੈ ਕੰਨਿਆ। ਕੰਨਿਆ ਰਾਸ਼ੀ ਦੇ ਇਸ਼ਟ ਦੇਵਤਾ ਹਨ ਗਣੇਸ਼ ਜੀ ਤੇ ਗਣੇਸ਼ ਜੀ ਦਾ ਦਿਨ ਹੁੰਦਾ ਹੈ ਬੁੱਧਵਾਰ। ਤੁਸੀਂ ਕੀ ਕਰੋਗੇ ਬੁੱਧਵਾਰ ਨੂੰ? ਗਣੇਸ਼ ਜੀ ਨੂੰ ਮੋਦਕ ਬਹੁਤ ਪਸੰਦ ਸੀ, ਵੱਡੇ ਵੱਡੇ ਲੱਡੂ ਮੋਦਕ ਉਹਨਾਂ ਨੂੰ ਚੜਾਉਣੇ ਆ ਤੁਸੀਂ ਤੇ ਓਮ ਗਣ ਗਣਪਤਾਏ ਨਮः ਦਾ ਜਾਪ ਕਰਨਾ ਹੈ। ਸੋ ਸਾਥੀਓ, ਇਹ ਸੀ ਮੇਖ ਤੋਂ ਕੰਨਿਆ ਰਾਸ਼ੀ ਤੱਕ ਦਾ ਇਸ਼ਟ ਦੇਵਤਾ ਔਰ ਉਹਨਾਂ ਨੂੰ ਖੁਸ਼ ਕਰਨ ਦਾ ਇੱਕ ਛੋਟਾ ਜਿਹਾ ਟੋਟਕਾ ਅਤੇ ਨਾਲ ਬੀਜ ਮੰਤਰ। ਯਕੀਨ ਮੰਨਿਓ, ਕਰਨ ਲੱਗ ਪਓ ਇੱਦਾਂ, ਤੁਸੀਂ ਦਾਅਵੇ ਨਾਲ ਮੈਨੂੰ ਕਮੈਂਟ ਕਰੋਗੇ ਕਿ ਤੁਸੀਂ ਠੀਕ ਹੋ ਰਹੇ ਹੋ। ਫਿਰ ਮੈਂ ਕਹਿ ਰਹੀ, ਪੰਦਰਾਂ ਦਿਨ ਦਾ ਵਕਤ ਹੈ, ਤੁਸੀਂ ਇਹ ਕਰਨਾ ਸ਼ੁਰੂ ਕਰ ਦਿਓ। ਮੇਰੀ ਵੀਡੀਓ ਪਸੰਦ ਆਈ ਹੈ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਬਾਕਸ 'ਚ ਮੈਨੂੰ ਆਪਣਾ ਤਜਰਬਾ ਦੱਸਣਾ। ਮੈਨੂੰ ਸੁਣਨਾ ਸ਼ੁਰੂ ਤਾਂ ਕਰੋ। ਉਹ ਵਿਸ਼ੇ ਲੈ ਕੇ ਆਵਾਂਗੀ ਜੋ ਦੁਰਲਭ ਨੇ, ਬਹੁਤ ਪੁਰਾਤਨ ਗ੍ਰੰਥਾਂ ਦੇ ਅਧਿਐਨ ਤੋਂ ਬਾਅਦ ਉਹ ਟੌਪਿਕ ਮੈਂ ਤਿਆਰ ਕਰਦੀ ਹਾਂ। ਰਿਸਰਚ ਭਰਪੂਰ ਟੌਪਿਕ ਹੁੰਦੇ ਆ ਔਰ ਯਕੀਨਨ ਤੁਹਾਨੂੰ ਇਸ ਦਾ ਫਾਇਦਾ ਹੋਵੇ। ਤੁਸੀਂ ਮੇਰਾ ਇੱਕ ਪਰਿਵਾਰ ਹੋ, ਮੈਂ ਤੁਹਾਨੂੰ ਗਾਈਡ ਕਰਨਾ ਆ। ਪਤਾ ਨਹੀਂ ਮੇਰੀ ਪ੍ਰਮਾਤਮਾ ਨੇ ਚੋਣ ਕੀਤੀ ਹੈ ਕਿ ਮੈਂ ਕੁਛ ਇੱਦਾਂ ਦੇ ਵਿਸ਼ਿਆਂ 'ਤੇ ਗੱਲ ਕਰਾਂ ਜਿਹਦੇ ਨਾਲ ਇੱਕ ਆਮ ਬੰਦਾ ਜੋਤਿਸ਼ਾਂ ਪੰਡਤਾਂ ਤੋਂ ਲੁੱਟਿਆ ਨਾ ਜਾਵੇ। ਤੁਹਾਡੇ ਘਰੋਂ ਹੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸੌਖਿਆਂ ਤੁਹਾਨੂੰ ਪ੍ਰਾਪਤ ਹੋ ਜਾਣੀਆਂ, ਜਿਹੜੀਆਂ ਤੁਸੀਂ ਪੁੰਨ ਦੇ ਰੂਪ 'ਚ ਜਾਂ ਤੁਸੀਂ ਇੱਕ ਟੋਟਕੇ ਦੇ ਰੂਪ 'ਚ ਉਸ ਨੂੰ ਯੂਜ਼ ਕਰਨਾ। ਸੋ ਮਿਲਾਂਗੀ ਤੁਹਾਡੇ ਨਾਲ ਇੱਕ ਨਵੇਂ ਹੋਰ ਦਿਲਚਸਪ ਵਿਸ਼ੇ ਨੂੰ ਲੈ ਕੇ। ਉਦੋਂ ਤੱਕ ਤੁਸੀਂ ਇਸ ਵੀਡੀਓ ਨੂੰ ਦੇਖੋ ਤੇ ਇੰਜੋਏ ਕਰੋ ਔਰ ਜੋ ਮੈਂ ਟੋਟਕੇ ਦੱਸੇ ਆਪਣੇ ਰਾਸ਼ੀ ਦੇ ਇਸ਼ਟ ਦੇਵਤਾ ਦੇ ਅਨੁਸਾਰ ਉਹਨਾਂ ਟੋਟਕਿਆਂ ਨੂੰ ਕਰਨਾ ਸ਼ੁਰੂ ਕਰੋ। Till then, bye bye.